ਪੁਲਿਸ ਜ਼ਿਲ੍ਹਾ ਖੰਨਾ ਦੇ ਐਸਐਸਪੀ ਡਾਕਟਰ ਜੋਤੀ ਯਾਦਵ ਦੇ ਦਿਸ਼ਾ ਨਿਰਦੇਸ਼ਾਂ ਤੇ ਚਲਾਏ ਜਾ ਰਹੇ ਕਾਸੋ ਆਪਰੇਸ਼ਨ, ਜਿਸ ਤਹਿਤ ਮਾਛੀਵਾਡ਼ਾ ਪੁਲਿਸ ਨੇ ਵੱਡੀ ਸਫਲਤਾ ਹਾਸਲ ਕੀਤੀ ਹੈ। ਪੰਦਰਾਂ ਗ੍ਰਾਮ ਹੈਰੋਇਨ ਤੇ ਸਤਾਨਵੇਂ ਹਜ਼ਾਰ ਦੀ ਡਰੱਗ ਮਨੀ ਸਣੇ ਦੋ ਨੌਜਵਾਨ ਕਾਬੂ ਹੋਏ ਨੇ। ਤਾਂ ਮੁਲਜ਼ਮਾਂ ਦੀ ਪਛਾਣ ਜਸ਼ਨਪ੍ਰੀਤ ਸਿੰਘ ਉਰਫ ਭੋਲਾ ਤੇ ਦੀਪਕ ਉਰਫ ਦੀਪ ਵਾਸੀ ਪੱਟੀਆਂ ਦੇ ਵਜੋਂ ਹੋਈ ਹੈ। ਇਸ ਸੰਬੰਧੀ ਪ੍ਰੈਸ ਕਾਨਫਰੰਸ ਕਰਕੇ ਡੀਐਸਪੀ ਸਮਰਾਲਾ ਤਰਲੋਚਨ ਸਿੰਘ ਦਾ ਕਹਿਣਾ ਹੈ ਕਿ ਥਾਣਾ ਮੁਖੀ ਮਾਛੀਵਾਡ਼ਾ ਇੰਸਪੈਕਟਰ ਹਰਵਿੰਦਰ ਸਿੰਘ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਸਹਾਇਕ ਥਾਣੇਦਾਰ ਹਾਕਮ ਸਿੰਘ ਤੇ ਸਹਾਇਕ ਥਾਣੇਦਾਰ ਪਵਨਜੀਤ ਸਿੰਘ ਦੇ ਵੱਲੋਂ ਪੁਲਿਸ ਪਾਰਟੀ ਸਣੇ ਪਿੰਡ ਅਡਿਆਣਾ ਦੇ ਬੱਸ ਅੱਡੇ ਦੇ ਵਿੱਚ ਦੋ ਨੌਜਵਾਨ ਬੈਠੇ ਵੇਖੇ ਗਏ, ਤੇ ਇਹਨਾਂ ਵਿੱਚੋਂ ਇੱਕ ਕਾਲੀ ਟੀ-ਸ਼ਰਟ ਵਾਲੇ ਨੌਜਵਾਨ ਨੇ ਆਪਣੇ ਲੱਕ ਦੇ ਨਾਲ ਬੰਨੀ ਇੱਕ ਜਾਮਨੀ ਰੰਗ ਦੀ ਕਿੱਟ ਬੈਗ, ਜਿਸ ਦੇ ਵਿੱਚੋਂ ਪਾਰਦਰਸ਼ੀ ਮੋਮੀ ਕਾਗਜ਼ ਵਜ਼ਨਦਾਰ ਅ, ਜੋ ਕਿ ਨੀਚੇ ਸੁੱਟ ਦਿੱਤਾ ਸੀ, ਤੇ ਦੂਜੇ ਨੌਜਵਾਨ ਜਿਸਨੇ ਕਿ ਇੱਕ ਹੋਰ ਲੋਅਰ ਤੇ ਟੀ-ਸ਼ਰਟ ਪਾਈ ਹੋਈ ਸੀ, ਉਸ ਦੇ ਵੱਲੋਂ ਵੀ ਇੱਕ ਮੋਮੀ ਲਿਫਾਫਾ ਜੇਬ ਦੇ ਵਿੱਚੋਂ ਕੱਢ ਕੇ ਹੇਠਾਂ ਸੁੱਟਿਆ ਜਾਂਦਾ ਹੈ। ਦੋਵੇਂ ਨੌਜਵਾਨ ਨਸ਼ੇੜੀ ਜਾਪਦੇ ਸਨ। ਤਾਂ ਪੁਲਿਸ ਦੇ ਵੱਲੋਂ ਇਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਤੇ ਇਹਨਾਂ ਦੇ ਕੋਲੋਂ ਨੌਂ ਗ੍ਰਾਮ ਹੈਰੋਇਨ ਤੇ ਸਤਾਨਵੇਂ ਹਜ਼ਾਰ ਦੇ ਨੋਟ ਬਰਾਮਦ ਹੋਏ ਨੇ। ਤਾਂ ਇਸ ਮਾਮਲੇ ਦੇ ਵਿੱਚ ਹੁਣ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਦੀਪਕ ਉਰਫ ਦੀਪ ਵੱਲੋਂ ਸੁੱਟੀ ਗਈ ਅ, ਜਿਹੜੇ ਚੀਜ਼ ਸੀ, ਉਸ ਲਿਫਾਫੇ ਦੇ ਵਿੱਚੋਂ ਛੇ ਗ੍ਰਾਮ ਹੈਰੋਇਨ ਮਿਲਦੀ ਹੈ ਤੇ ਇਸ ਮਾਮਲੇ ਦੇ ਵਿੱਚ ਹੁਣ ਪੁਲਿਸ ਦੇ ਵੱਲੋਂ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਇਹ ਸਾਡੇ ਮਾਨਯੋਗ ਐਸਐਸਪੀ ਜੋਤੀ ਯਾਦਵ ਬੈਂਸ ਜੀ ਵੱਲੋਂ ਜ਼ਿਲ੍ਹੇ ਦੇ ਵਿੱਚ ਹਰ ਰੋਜ਼ ਹੀ ਜਿਹੜੇ ਕਾਸੋ ਆਪਰੇਸ਼ਨ ਚੱਲ ਰਹੇ ਆ। ਕੱਲ੍ਹ ਕਾਸੋ ਆਪਰੇਸ਼ਨ ਦੇ ਦੌਰਾਨ ਹੀ ਸਾਡੇ ਜਿਹੜੇ ਐਸਐਚਓ ਮਾਛੀਵਾਡ਼ਾ ਇੰਸਪੈਕਟਰ ਹਰਵਿੰਦਰ ਸਿੰਘ ਤੇ ਇਹਨਾਂ ਦੀ ਟੀਮ ਏਐਸਆਈ ਹਾਕਮ ਸਿੰਘ ਤੇ ਏਐਸਆਈ ਪਵਨਜੀਤ, ਇਹਨਾਂ ਦੀ ਟੀਮ ਨੇ ਬਹੁਤ ਹੀ ਮਿਹਨਤ ਤੇ ਲਗਨ ਦੇ ਨਾਲ ਜਿਹੜਾ ਕੰਮ ਕੀਤਾ ਹੈ ਕਾਸੋ ਦੇ ਵਿੱਚ। ਕਾਸੋ ਆਪਰੇਸ਼ਨ ਦੇ ਦੌਰਾਨ ਇਹਨਾਂ ਨੇ ਦੋ ਮੁਲਜ਼ਮ ਜਿਹੜੇ ਆ, ਜਿਹੜੇ ਲਿਸਟਡ ਬੰਦੇ ਸੀ, ਦੀਪਕ ਦੀਪਾ ਜਿਹੜਾ ਪੱਟੀਆਂ ਦਾ ਤੇ ਜਸ਼ਨਪ੍ਰੀਤ ਜਸ਼ਨ, ਇਹ ਵੀ ਪੱਟੀਆਂ ਪਿੰਡ ਦੇ ਰਹਿਣ ਵਾਲੇ ਸੀ। ਇਹਨਾਂ ਦੋਨਾਂ ਕੋਲੋਂ ਪੰਦਰਾਂ ਗ੍ਰਾਮ ਹੈਰੋਇਨ ਤੇ ਸਤਾਨਵੇਂ ਹਜ਼ਾਰ ਰੁਪਏ ਜਿਹੜੀ ਡਰੱਗ ਮਨੀ ਹੈ, ਉਹ ਬਰਾਮਦ ਕੀਤੀ ਹੈ। ਦੋਨੇ ਮੁਲਜ਼ਮ ਜਿਹੜੇ ਆ, ਇਹ ਅਰੈਸਟ ਕਰ ਲਏ ਗਏ ਆ, ਕਿਉਂਕਿ ਜਿਹੜਾ ਪੰਜਾਬ ਸਰਕਾਰ ਵੱਲੋਂ ਵੀ ਬਾਰ-ਬਾਰ ਜਿਹੜੀ ਇਹ ਇਹ ਬਹੁਤ ਜ- ਅ, ਜ਼ੋਰ ਨਾਲ ਜਿਹੜੀ ਮੁਹਿੰਮ ਚਲਾਈ ਜਾ ਰਹੀ ਆ ਨਸ਼ਾ ਸੌਦਾਗਰਾਂ ਦੇ ਤ- ਤੇ ਨਸ਼ਾ ਤਸਕਰਾਂ ਦੇ ਤੇ ਨਸ਼ਾ ਵੇਚਣ ਵਾਲਿਆਂ ਦੇ ਜਿਹੜੇ ਖਿਲਾਫ। ਇਸੇ ਲੜੀ ਦੇ ਤਹਿਤ ਜਿਹੜੇ ਕਾਸੋ ਆਪਰੇਸ਼ਨ ਹਰ ਰੋਜ਼ ਜਾਰੀ ਰਹਿਣਗੇ। ਤੁਹਾਡੇ ਜਰੀਏ ਮੈਂ ਜਿਹੜੇ ਮਾੜੇ ਅਨਸਰ ਹੈ, ਉਹਨਾਂ ਨੂੰ ਚੇਤਾਵਨੀ ਦੇਣਾ ਚਾਹੁੰਦਾ ਕਿ ਜਾਂ ਤਾਂ ਸਾਡਾ ਏਰੀਆ ਛੱਡ ਜਾਣ, ਨਹੀਂ ਤਾਂ ਬਿਲਕੁਲ ਸਖਤੀ ਨਾਲ ਨਜਿੱਠਿਆ ਜਾਊਗਾ। ਇਹਦੇ ਨਾਲ ਨਾਲ ਇਹ ਵੀ ਮੈਂ ਉਹਨਾਂ ਨੂੰ ਵਾਰਨਿੰਗ ਦੇਣੀ ਚਾਹੁੰਦਾ ਹੈ ਵੀ ਜਿਵੇਂ ਪਹਿਲਾਂ ਵੀ ਦੋ ਤਿੰਨ ਨਸ਼ਾ ਤਸਕਰਾਂ ਦੀਆਂ ਪ੍ਰਾਪਰਟੀਆਂ ਜਿਹੜੀਆਂ ਅਟੈਚ ਕਰਾਈਆਂ ਹੈ, ਪ੍ਰਾਪਰਟੀਆਂ ਹੁਣ ਵੀ ਅਸੀਂ ਅਟੈਚ ਕਰਾਵਾਂਗੇ ਤੇ ਕਾਨੂੰਨੀ ਤਰੀਕੇ ਨਾਲ ਜਿਹੜੀ ਇਲੀਗਲ ਇਹਨਾਂ ਨੇ ਕੋਈ ਮਕਾਨ ਵਗੈਰਾ ਵੀ ਬਣਾਏ ਹੋਣਗੇ, ਉਹ ਵੀ ਸੰਬੰਧਿਤ ਅਥਾਰਟੀਆਂ ਨੂੰ ਲਿਖ ਕੇ ਉਹਦੀ ਡੈਮੋਲੀਸ਼ਨ ਤੱਕ ਜਾਵਾਂਗੇ।
ਇਹ ਕਿੱਥੋਂ ਲੈ ਕੇ ਆਏ ਆ, ਕੁਝ ਪਤਾ ਜੀ?
ਇਹ ਸਾਡਾ ਜਿਹੜਾ ਕੱਲ੍ਹ ਹੀ ਅਰੈਸਟ ਕੀਤੇ ਆ, ਅੱਜ ਰਿਮਾਂਡ ਲੈ ਕੇ ਦੌਰਾਨ ਤਫਤੀਸ਼ ਤੁਹਾਡੇ ਨਾਲ ਬਾਅਦ ਚੋਂ ਸ਼ੇਅਰ ਕਰ ਲਾਂਗੇ, ਕਿਉਂਕਿ ਅਸੀਂ ਅਗਲੀ ਕੜੀ ਤੱਕ ਵੀ ਪਹੁੰਚਣਾ ਹੈ।
ਸਰ, ਪਹਿਲਾਂ ਵੀ ਮਾਮਲਾ ਹੈਗਾ ਕੋਈ ਇਹਨਾਂ ਦੇ ਉੱਤੇ ਦਰਜ?
ਹਾਂ, ਪਹਿਲੇ ਵੀ ਹੈ, ਇੱਕ- ਇੱਕ ਬੰਦੇ ਦੇ ਖਿਲਾਫ ਹੈਗੇ।
ਅਹ ਨਸ਼ਿਆਂ ਦਾ ਹੀ ਹੈ ਸਰ ਉਹ ਵੀ ਵਿੱਚ?
ਨਸ਼ਾ ਦੇ।
ਕਿੰਨਾ ਕਿੰਨਾ ਬਰਾਮਦ ਹੋਇਆ ਜੀ?
ਇਹਦੇ ਕੋਲੋਂ, ਦੀਪਕ ਕੋਲੋਂ ਛੇ ਗ੍ਰਾਮ ਹੈ ਤੇ ਜਸ਼ਨਪ੍ਰੀਤ ਕੋਲੋਂ ਨੌਂ ਗ੍ਰਾਮ ਤੇ ਸਤਾਨਵੇਂ ਹਜ਼ਾਰ ਡਰੱਗ ਮਨੀ ਹੈ।
ਇਹ ਸਰ ਕਿੱਥੇ ਸੇਲ ਕਿੱਥੇ ਕਰਦੇ ਸੀ, ਆਪਣੇ ਏਰੀਆ 'ਚ ਹੀ ਜਾਂ ਕਿੱਦਾਂ?
ਤੇ ਲੋਕਲ ਆਪਣਾ ਤੇ ਕੂੰਗਲਾਂ ਦਾ, ਦੋਨੋਂ ਏਰੀਆ ਦੇ ਵਿੱਚ ਹੀ।
ਉਹ ਕੋਈ ਇਹ ਵੀ ਸਰ ਤਫਤੀਸ਼ 'ਚ ਪਤਾ ਲੱਗਿਆ ਵੀ ਕਿੱਥੋਂ ਲੈ ਕੇ ਆਉਂਦੇ ਸੀ ਜਾਂ ਕਿੱਦਾਂ?
ਨਹੀਂ, ਇਹ ਅਸੀਂ ਮੈਂ ਤੁਹਾਨੂੰ ਦੱਸਿਆ ਵੀ ਇਹ ਇਸ ਸਟੇਜ ਤੇ ਡਿਸਕਲੋਜ਼ ਨਹੀਂ ਕਰ ਸਕਦੇ। ਸਾਰਾ ਜਿੱਥੋਂ ਲੈ ਕੇ ਆਉਂਦੇ ਤੇ ਜਿੱਥੇ ਅੱਗੇ ਵੇਚਦੇ, ਸਾਰਿਆਂ ਨੂੰ ਹੀ ਰਾਉਂਡ ਅਪ।
ਅਹ ਖੁਦ ਵੀ ਹੈਗੇ ਨੇ ਸਰ ਨਸ਼ਾ ਕਰਨ ਦੇ ਆਦੀ ਜਾਂ ਕਿੱਦਾਂ?
ਇਹਦਾ ਡੋਪ ਟੈਸਟ ਹੋਊਗਾ ਤੇ ਚੈੱਕ ਹੋਊਗਾ।